ਏਕ ਓੰਕਾਰ ਸਤਿਗੁਰ ਪ੍ਰਸਾਦ। ਇਕ ਦੂ ਜੀਭੌ ਲਖ ਹੋਏ, ਲਖ ਹੋਵੇ ਲਖ ਵੀਸ। ਲਖ ਲਖ ਗੇੜਾ ਆਖੀਏ, ਏਕ ਨਾਮ ਜਗਦੀਸ਼। ਏ ਤੇਰਾ ਪਤ ਪਵੜਿਆ ਚੜੀਏ ਹੋਏ ਅਕੀਸ। ਸੁਣ ਗਲਾ ਆਕਾਸ ਕੀ ਕੀਟਾਈ ਰੀਸ। ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਸੁਣ ਗਲਾ ਆਕਾਸ ਕੀ ਕੀਟਾਈ ਰੀਸ। ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਇਹ ਪੌੜੀ ਜਪਜੀ ਸਾਹਿਬ ਦੀ ਬੱਤੀਵੀਂ ਪੌੜੀ ਧੰਨ ਧੰਨ ਚਵਰ ਛੱਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਸੱਤ ਤੇ ਸ਼ੋਭਿਤ ਹੈ। ਸਤਿਗੁਰੂ ਜਪਜੀ ਸਾਹਿਬ ਦੇ ਵਿੱਚ ਇਹ ਸਮਝਾ ਰਹੇ ਹੈ ਕਿ ਇਹ ਕੂੜ ਦੀ ਦੀਵਾਰ ਨੂੰ ਕਿਵੇਂ ਤੋੜਨਾ ਹੈ, ਇਸ ਦੀਵਾਰ ਨੂੰ ਤੋੜਨ ਲਈ ਕਿਸ ਤਰ੍ਹਾਂ ਸਾਨੂੰ ਅੱਗੇ ਜੀਵਨ ਦੇ ਵਿੱਚ ਕੰਮ ਕਰਨਾ ਪੈਣਾ, ਇਸ ਦੁਨੀਆ ਨੂੰ ਕਿਸ ਤਰ੍ਹਾਂ ਅਸੀਂ ਇਸ ਦੁਨੀਆ 'ਚ ਰਹਿੰਦੇ ਰਹੀਏ, ਇਸ ਤੋਂ ਨਿਰਮੋਹ ਹੋਣਾ ਹੈ, ਪਦਾਰਥਾਂ ਤੋਂ, ਰਿਸ਼ਤੇ ਨਾਤਿਆਂ ਤੋਂ ਇਹ ਮੋਹ ਤੋੜਨਾ ਦੁਨੀਆ ਨਾਲੋਂ। ਫਿਰ ਇਹ ਕੂੜ ਦੀ ਦੀਵਾਰ ਉਹਦੇ ਹੁਕਮ ਦੇ ਵਿੱਚ ਚੱਲਦੇ ਚੱਲਦੇ ਜਿਹੜੀ ਹੈ ਇਹ ਟੁੱਟ ਜਾਣੀ ਹੈ। ਸੋ ਸਤਿਗੁਰੂ ਇਸ ਪੌੜੀ 'ਚ ਵੀ ਸਮਝਾ ਰਹੇ ਹੈ ਕਿ ਉਸ ਨੂੰ ਪਾਉਣ ਲਈ, ਉਸ ਦਾ ਨਾਮ ਜਪਣ ਲਈ ਕਹਿੰਦੇ ਇੱਕ ਜੀਭ ਤੇ ਦਿੱਤੀ ਹੈ ਲੱਖ ਹੋਵੇ, ਤੇ ਅੱਗੇ ਕਹਿੰਦੇ ਵੀਹ ਲੱਖ ਹੋਵੇ। ਇੱਕ ਦੂ ਜੀਭੋ ਲੱਖ ਹੋਏ, ਇੱਕ ਜੀਭ ਤੋਂ ਕਹਿੰਦੇ ਲੱਖ ਜੀਭ ਹੋ ਜਾਵੇ, ਲੱਖ ਹੋਵੇ ਲੱਖ ਵੀਸ, ਵੀਹ ਲੱਖ ਹੋ ਜਾਣ। ਪਰ ਉਹਦਾ ਨਾਮ ਜਿਹੜਾ ਹੈ, ਉਹਦਾ ਸਿਮਰਨ ਕਰਨਾ, ਜੇਕਰ ਸਿਮਰਨ ਕਰੀ ਜਾ ਰਹੇ ਹੈ ਲੇਕਿਨ ਧਿਆਨ ਕਿਤੇ ਹੋਰ ਹੈ, ਸੁਰਤ ਕਿਤੇ ਹੋਰ ਹੈ, ਤਾਂ ਫਿਰ ਕਹਿੰਦੇ ਜਿੰਨਾ ਮਰਜ਼ੀ ਜਪ ਲਾ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਜਿੰਨੀ ਵਾਰੀ ਮਰਜ਼ੀ ਕਹਿੰਦੇ ਜਪੀ ਜਾਏ, ਲੇਕਿਨ ਜਿੰਨੀ ਦੇਰ ਤੱਕ ਤੇਰਾ ਇੱਕ ਦੇ ਵਿੱਚ ਧਿਆਨ ਨਹੀਂ ਹੁੰਦਾ, ਉਸ ਪਰਮਾਤਮਾ ਦੇ ਵਿੱਚ ਧਿਆਨ ਨਹੀਂ ਹੁੰਦਾ, ਤੇਰੀ ਸੁਰਤ ਜਿਹੜੀ ਹੈ ਇਸ ਦੁਨੀਆ ਤੋਂ ਉੱਪਰ ਉੱਠਦੀ ਨਹੀਂ, ਉਨੀ ਦੇਰ ਤੱਕ ਤੂੰ ਉਸ ਪਰਮਾਤਮਾ ਨੂੰ ਪਾ ਨਹੀਂ ਸਕਦਾ। ਜਿਸ ਤਰ੍ਹਾਂ ਇੱਥੇ ਕਿਹਾ ਹੈ ਇਹਦੀ ਉਮਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੇ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ। ਉਮਰ ਵੀ ਜਿੱਡੀ ਮਰਜ਼ੀ ਲੰਬੀ ਹੋ ਜਾਵੇ, ਲੇਕਿਨ ਨਾ ਤੈਨੂੰ ਜੀਭਾਂ ਜ਼ਿਆਦੀਆਂ ਮਿਲਣ ਦੇ ਨਾਲ ਜਾਂ ਲੱਖ ਲੱਖ ਵਾਰੀ ਧਿਆਉਣ ਦੇ ਨਾਲ, ਗੱਲ ਤਾਂ ਸਿਰਫ ਇੰਨੀ ਕੁ ਹੈ ਕਿ ਇੱਕ ਛਿੰਨ ਲਈ ਤੇ ਅਲੱਗ ਹੋਣਾ ਦੁਨੀਆ ਤੋਂ, ਇਸ ਦੁਨੀਆ ਤੋਂ ਉਪਰਾਮ ਹੋਣਾ, ਉਦਾਸ ਹੋਣਾ, ਇਹ ਦੁਨੀਆ ਜਿਹੜੀ ਹੈ ਇਹਨੂੰ ਕੂੜ ਸਮਝਣਾ ਤੇ ਵਿਸ਼ੇ ਵਿਕਾਰਾਂ ਨੂੰ ਖਤਮ ਕਰਨਾ, ਭਾਵ ਤੇ ਖਾਲਸ ਹੋਣਾ ਹੈ। ਕਿਉਂਕਿ ਇਹ ਖਾਲਸ ਜਿਹੜਾ ਹੈ ਸਾਰੀਆਂ ਹੀ ਬੁਰਾਈਆਂ ਖਤਮ ਕਰਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰਕੇ, ਆਸਾ ਤ੍ਰਿਸ਼ਨਾਵਾਂ ਨੂੰ ਖਤਮ ਕਰਕੇ ਉਹਦੀ ਰਜ਼ਾ 'ਚ ਜਾਣਾ, ਫਿਰ ਹੀ ਸੁਰਤ ਜਿਹੜੀ ਉੱਪਰ ਉੱਠਦੀ ਹੈ। ਇਸੇ ਕਰਕੇ ਉਹ ਕਹਿੰਦੇ ਇਹ ਮਾਰਗ ਜਿਹੜਾ ਬਹੁਤ ਔਖਾ ਹੈ। ਜੇ ਅਸੀਂ ਕਹੀਏ ਮਾਰਗ ਸੌਖਾ ਹੈ, ਬਹੁਤ ਔਖਾ ਹੈ। ਇਸੇ ਕਰਕੇ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਸੰਸਾਰੀ ਮਾਰਗ ਤੇ ਕੋਈ ਹੋਰ ਜਿਹੜੀ ਸਹਾਇਤਾ ਸਾਨੂੰ ਮਿਲ ਸਕਦੀ ਸੰਸਾਰੀ ਮਾਰਗ ਨੂੰ ਤੈਅ ਕਰਨ ਲਈ, ਪਰ ਇਸ ਮਾਰਗ ਤੇ ਤਾਂ ਸੂਖਸ਼ਮ ਰਸਤਾ ਹੈ, ਸੁਰਤ ਨੇ ਚੱਲਣਾ ਹੈ, ਧਿਆਨ ਨੇ ਚੱਲਣਾ ਹੈ। ਸੰਸਾਰੀ ਮਾਰਗ ਤੇ ਤਾਂ ਤੁਹਾਨੂੰ ਕੋਈ ਪਿੱਠੂ ਮਿਲ ਜੂ, ਕੋਈ ਗੱਡੀ ਮਿਲ ਜੂ, ਕੋਈ ਹੋਰ ਸਾਧਨ ਮਿਲ ਜੂ, ਪਰ ਇਹ ਤਾਂ ਰਸਤਾ ਹੀ ਇੰਨਾ ਔਖਾ ਹੈ, ਇਹ ਇਕੱਲਿਆਂ ਨੂੰ ਤੈਅ ਕਰਨਾ ਪੈਂਦਾ। ਇਹਦੇ ਵਿੱਚ ਕੋਈ ਵੀ ਸਹਾਈ ਨਹੀਂ ਹੋ ਸਕਦਾ, ਸਿਰਫ ਇੱਕ ਗੁਰੂ ਦੀ ਸਿੱਖਿਆ ਸਹਾਈ ਹੁੰਦੀ ਹੈ। ਇਸੇ ਕਰਕੇ ਕਹਿੰਦੇ ਲਾਖ ਜਿਹਬਾ ਦੇ ਮੇਰੇ ਪਿਆਰੇ, ਮੁਖ ਹਰ ਅਰਾਧੇ ਮੇਰਾ ਰਾਮ। ਕਹਿੰਦੇ ਮੈਨੂੰ ਜੀਭਾਂ ਜਿਹੜੀਆਂ ਤੇਰੇ ਪਿਆਰ ਦੇ ਵਿੱਚ ਤੇਰਾ ਨਾਮ ਜਿਹੜਾ ਮੇਰੇ ਮੁਖ ਤੋਂ ਨਿਕਲੇ, ਹਰ ਸਮੇਂ ਤੇਰੀ ਯਾਦ ਬਣੀ ਰਹੇ, ਨਹੀਂ ਤਾਂ ਜੀਭਾਂ ਭਾਵੇਂ ਲੱਖਾਂ ਹੋਣ ਕੁਛ ਵੀ ਨਹੀਂ ਬਣ ਸਕਦਾ। ਕਿਉਂਕਿ ਉਹਦਾ ਨਾਮ ਜਿਹੜਾ ਮੁਖ ਚੋਂ ਨਿਕਲ ਕੇ ਕੰਨਾਂ ਦੇ ਰਾਹੀਂ ਸੁਣ ਕੇ ਹਿਰਦੇ ਤੱਕ ਪਹੁੰਚਣਾ, ਇਹੋ ਹੀ ਅਸਲੀ ਮਨ ਦੀ ਖੁਰਾਕ ਹੈ। ਇਸੇ ਰਸਤੇ ਨੂੰ ਅਸੀਂ ਤੈਅ ਕਰਨਾ ਹੈ, ਕਿਉਂਕਿ ਇਹ ਜਿਹੜਾ ਰਸਤਾ ਹੈ ਬੜਾ ਔਖਾ ਹੈ। ਇਸੇ ਕਰਕੇ ਉਹ ਕਹਿੰਦੇ ਹੈ ਕਿ ਭਾਈ ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਸੰਤਰ ਮੈਂ ਸਗਲੇ ਝਾਗੇ, ਖਿਨ ਰਹਿ ਨਾ ਪਾਵੋ ਬਿਨ ਪਗ ਪਾਗੇ, ਹੋਏ ਕਿਰਪਾਲ ਪ੍ਰਭ ਮਿਲੋ ਸੁਭਾਗੇ। ਕਹਿੰਦੀ ਮੈਂ ਦੁਨੀਆ ਤੋਂ ਬੜੇ ਹੀ ਨਿਰਾਸ਼ ਹੋ ਗਈ ਹੈ, ਉਪਰਾਮ ਹੋ ਗਈ ਹੈ। ਮੈਂ ਬੜੀ ਹੀ ਦੁਨੀਆ ਦੇਖ ਲੈ, ਦੇਸ਼ ਦੇਖ ਲੈ, ਭਾਵ ਦੇਸ਼ ਦਸੰਤਰ ਕਈ ਜਨਮ ਦੇਖ ਲਏ, ਕਈ ਜਨਮਾਂ ਚ ਘੁੰਮ ਲਿਆ, ਦੁਨੀਆ ਸਾਰੀ ਦੇਖੀ, ਬਥੇਰੀ ਝੱਖ ਮਾਰ ਲਈ, ਪਰ ਉਸ ਦੇ ਨਾਲ ਜੁੜਨ ਲਈ ਹਉਮੈ ਨੂੰ ਖਤਮ ਕਰਨਾ ਪੈਣਾ। ਖਿਨ ਰਹਿ ਨਾ ਪਾਵੋ ਬਿਨ ਪਗ ਪਾਗੇ, ਇੱਕ ਪਲ ਵੀ ਕਹਿੰਦੀ ਉਹਦੇ ਰਜਾ ਤੋਂ ਬਿਨਾਂ ਨਾ ਤੁਹਾਡਾ ਬੀਤੇ, ਉਹਦੀ ਸਿਫਤ ਸਲਾਹ ਚ ਰਹੋ, ਹੋਏ ਕਿਰਪਾਲ ਪ੍ਰਭ ਮਿਲੋ ਸੁਭਾਗੇ। ਜਦੋਂ ਉਹ ਪਰਮਾਤਮਾ ਤੁਹਾਡੇ ਭਾਗ ਚੰਗੇ ਹੋਣਗੇ, ਫਿਰ ਉਸ ਪਰਮਾਤਮਾ ਨੇ ਤੁਹਾਨੂੰ ਮਿਲਣਾ ਹੈ। ਪੰਜਵੇਂ ਪਾਤਸ਼ਾਹ ਕਹਿ ਰਹੇ ਆ, ਕਿਉਂਕਿ ਇੱਕੋ ਹੀ ਜਗਦੀਸ਼ ਨੂੰ ਤੁਸੀਂ ਯਾਦ ਕਰਨਾ, ਦੁਨੀਆ ਦਾ ਮਾਲਕ ਜਿਹੜਾ, ਜੱਗ ਦਾ ਮਾਲਕ ਜਿਹੜਾ, ਪਰ ਰਸਤਾ ਬੜਾ ਔਖਾ ਹੈ। ਇਸ ਰਾਹ ਤੇ ਚੱਲਣਾ ਜਿਹੜਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਘਟ ਅਬ ਘਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਓ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਮੇਰਾ ਜਿਹੜੇ ਸਤਿਗੁਰੂ ਕਹਿ ਰਹੇ ਹੈ ਕਿ ਮੇਰਾ ਬੈਲ ਜਿਹੜਾ ਉਹ 'ਚ ਗੁਣ ਵੀ ਕੋਈ ਨਹੀਂ, ਬਹੁਤ ਕਮਜ਼ੋਰ ਹੈ, ਪਰ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਪਰਮਾਤਮਾ ਮੇਰੀ ਜਿਹੜੀ ਇਹ ਪੂੰਜੀ ਹੈ ਇਸ ਨੂੰ ਤੁਸੀਂ ਆਪਣੇ ਲੇਖੇ 'ਚ ਲਾ ਲਓ। ਇਸ ਰਸਤੇ ਤੇ ਚੱਲਣ ਲਈ ਆਪਣੀ ਕਿਰਪਾ ਕਰ ਦਿਓ, ਤਾਂ ਹੀ ਤੁਹਾਡਾ ਰਸਤਾ ਜਿਹੜਾ ਹੈ, ਤੁਹਾਡਾ ਦਰ ਜਿਹੜਾ ਹੈ ਉਹ ਦੇਖਿਆ ਜਾ ਸਕਣਾ। ਨਹੀਂ ਤਾਂ ਮੈਂ ਜੇ ਕਹਾਂ ਮੇਰੀ ਚਤਰਾਈ ਨਾਲ, ਮੇਰੀ ਅਕਲ ਨਾਲ ਮੈਂ ਇਹ ਰਸਤਾ ਤੈਅ ਕਰ ਲਊਂਗਾ, ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਰਸਤਾ ਔਖਾ ਹੈ, ਘੱਟ ਅਬ ਘੱਟ ਹੈ, ਟੇਢਾ ਮੇਢਾ ਹੈ, ਡੂੰਘਾ ਹੈ, ਪਹਾੜੀ ਹੈ, ਸਿੱਧਾ ਰਸਤਾ ਨਹੀਂ ਹੈ, ਇਹ ਦੁਨੀਆ ਦਾ ਰਸਤਾ ਨਹੀਂ ਹੈ। ਇੱਥੇ ਸੁਰਤ ਨੇ ਚੱਲਣਾ, ਸੁਰਤ ਜਿੰਨੀ ਦੇਰ ਤੱਕ ਉੱਚੀ ਨਹੀਂ ਉੱਠਦੀ ਉਨੀ ਦੇਰ ਤੱਕ ਇਸ ਰਸਤੇ ਤੇ ਚੱਲ ਨਹੀਂ ਹੁੰਦਾ, ਕਿਉਂਕਿ ਸੁਰਤ ਜਿਹੜੀ ਹੈ ਕਥਾ ਕੀਰਤਨ ਨਾਲ ਉੱਠਦੀ ਹੈ ਉੱਚੀ, ਲੇਕਿਨ ਫਿਰ ਰੂਪ ਰੰਗ ਧਨ ਜੋਬਨ ਕਰਕੇ ਫਿਰ ਥੱਲੇ ਨੂੰ ਗਿਰਦੀ ਹੈ। ਕਿਉਂਕਿ ਜਦੋਂ ਅਸੀਂ ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਕਹਾਣੀਆਂ ਸੁਣਦੇ ਹਾਂ, ਉਹਦੀ ਮਹਿਮਾ ਸੁਣਦੇ ਹਾਂ, ਕੁਛ ਸਾਡਾ ਮਨ ਜਿਹੜਾ ਉੱਧਰ ਨੂੰ ਤੁਰਦਾ, ਪਰ ਫਿਰ ਜਦੋਂ ਕੋਈ ਸਾਨੂੰ ਰੂਪ ਰੰਗ ਧਨ ਜੋਬਨ ਕਰਕੇ ਅਸੀਂ ਫਿਰ ਗਿਰ ਜਾਂਦੇ ਹਾਂ। ਇਸ ਕਰਕੇ ਪੈਂਡਾ ਬਹੁਤ ਔਖਾ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਇਸ ਪੈਂਡੇ ਤੇ ਚੱਲਣਾ ਜਿਹੜਾ, ਰਸਤੇ ਤੇ ਚੱਲਣਾ ਜਿਹੜਾ ਇੰਨਾ ਕੁ ਔਖਾ ਹੈ ਕਿ ਨਾ ਅੱਗੇ ਕੋਈ ਨਜ਼ਰ ਆਉਂਦਾ ਹੈ, ਨਾ ਕੋਈ ਪਿੱਛੇ ਨਜ਼ਰ ਆਉਂਦਾ ਹੈ, ਇਕੱਲੇ ਹੀ ਜਾਣਾ ਹੈ। ਕਬੀਰ ਜਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਬਕਟ ਘਾਟੀ ਰਾਮ ਕੀ ਸੋ ਚੜ ਰਹੋ ਕਬੀਰ। ਕਿਉਂਕਿ ਜਿੰਨੇ ਮਰਜ਼ੀ ਅਸੀਂ ਮਾਲਾ ਫੇਰ ਲਈਏ ਕੁਛ ਨਹੀਂ ਬਣ ਸਕਦਾ। ਪਰ ਅੱਜ ਕੱਲ੍ਹ ਤਾਂ ਦੁਨੀਆ ਨੇ ਨਵਾਂ ਕੰਮ ਸਹੇੜ ਲਿਆ ਕਿ ਉਹ ਕਹਿ ਦਿੰਦੇ ਆ ਕਿ ਪਾਠ ਅਸੀਂ ਕਰਾਂਗੇ, ਤੁਸੀਂ ਪੈਸੇ ਦੇ ਜਾਣੇ, ਤੁਹਾਨੂੰ ਉਹਦਾ ਫਲ ਮਿਲ ਜਾਊ। ਬਾਣੀ ਤਾਂ ਉਲਟਾ ਕਹਿ ਰਹੀ ਹੈ ਕਿ ਇੱਥੇ ਤਾਂ ਕੋਈ ਨਾ ਅੱਗੇ ਨਾ ਪਿੱਛੇ, ਤੁਹਾਡੇ ਜਗ੍ਹਾ ਕੌਣ ਕਰੂਗਾ? ਜੇ ਪੈਸਿਆਂ ਨਾਲ ਦੁਨੀਆ ਇਸ ਮਾਰਗ ਤੇ ਚੱਲ ਸਕਦੀ ਹੁੰਦੀ ਤਾਂ ਫਿਰ ਤਾਂ ਅਮੀਰ ਜਿਹੜੇ ਹੈ ਉਹ ਰੱਬ ਨੂੰ ਬਸ ਕਰ ਲੈਂਦੇ। ਇਹ ਤਾਂ ਬੜਾ ਔਖਾ ਪੈਂਡਾ ਹੈ, ਸੂਖਸ਼ਮ ਪੈਂਡਾ ਹੈ। ਸੁਰਤ ਨੇ ਚੱਲਣਾ, ਮਨ ਨੇ ਚੱਲਣਾ, ਮਨ ਨੂੰ ਇਸ ਦੁਨੀਆ ਤੋਂ ਮੋੜਨਾ ਹੈ, ਮਨ ਨੂੰ ਜਿੱਤਣਾ ਹੈ।
ਅੱਜ ਕੱਲ੍ਹ ਤਾਂ ਉਹ ਕਹਿੰਦੇ ਮਾਲਾ ਅਸੀਂ ਫੇਰ ਲਵਾਂਗੇ, ਫਲ ਤੁਹਾਨੂੰ ਮਿਲ ਜਾਊਗਾ। ਇਹੋ ਜਿਹੇ ਸਾਧਨ ਬਣੀ ਜਾ ਰਹੇ ਹੈ, ਕਿਉਂਕਿ ਉੱਦਾਂ ਦੀ ਸੰਗਤ ਹੋ ਰਹੀ ਹੈ, ਉੱਦਾਂ ਦੇ ਹੀ ਜਿਹੜੇ ਪਾਠ ਕਰਨ ਵਾਲੇ ਹੈ ਜਾਂ ਦੂਸਰਾ ਜਿਹੜੇ ਧਾਰਮਿਕ ਸਥਾਨਾਂ ਤੇ ਬੈਠੇ ਉਹ ਹੋਈ ਜਾਂਦੇ ਹੈ। ਸੋ ਇਸ ਮਾਇਆ ਦੇ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਹੈ, ਉਹ ਪੈਂਡਾ ਕਿੱਥੋਂ ਤੈਅ ਕਰ ਲੈਣਗੇ? ਇਹ ਤਾਂ ਬੜਾ ਔਖਾ ਹੈ, ਕਿਉਂਕਿ ਇਸ ਜੀਵਨ ਨੂੰ, ਇਸ ਜੀਵਨ ਦੇ ਵਿੱਚ, ਇਸ ਜੀਵਨ ਨੂੰ, ਇਸ ਭਗਵਾਨ ਦਾ ਮੰਦਰ ਜਿਹੜਾ ਅੰਦਰ ਸਾਡੇ ਹੈ ਉਹਨੂੰ ਦੇਖਣਾ ਇਸ ਸਰੀਰ ਦੇ ਵਿੱਚ, ਇਹ ਉਹ ਚੀਜ਼ ਹੈ ਕਿ ਇੱਕ ਦੂ ਜੀਭੌ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼, ਇਹ ਤਰਾ ਪੱਤ ਪਵੜੀਆ ਚੜੀਏ ਹੋਏ ਅਕੀਸ। ਇਹ ਤਾਂ ਇੰਨਾ ਔਖਾ ਪੈਂਡਾ ਹੈ ਕਿ ਚੜ੍ਹਨਾ ਬੜਾ ਔਖਾ ਹੈ। ਕੋਈ ਇੱਕ ਅੱਧਾ ਚੜ੍ਹਦਾ ਕਰੋੜਾਂ ਦੇ ਵਿੱਚੋਂ, ਕਿਉਂਕਿ ਜੀਵਨ ਨੂੰ ਜੀਵਨ ਹੀ ਭਗਵਾਨ ਦਾ ਮੰਦਰ ਬਣ ਜਵੇ, ਇਹੋ ਜਿਹਾ ਕੋਈ ਇੱਕ ਅੱਧਾ ਹੁੰਦਾ। ਜਿਵੇਂ ਕਿ ਸਤਿਗੁਰ ਪੀਪਾ ਜੀ ਬਾਣੀ 'ਚ ਕਹਿ ਰਹੇ ਹੈ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਵੇਦਾ ਕਾਇਓ ਪੂਜਿਓ ਪਾਤੀ। ਇਹਦੇ ਕਾਇਆ ਦੇ ਵਿੱਚ ਹੀ ਹੈ, ਕਹਿੰਦੇ ਇਹ ਸਰੀਰ ਹੀ ਦੇਵਤਾ ਹੈ, ਸਰੀਰ ਹੀ ਮੰਦਰ ਹੈ, ਤੇ ਇਸ ਸਰੀਰ ਦੇ ਵਿੱਚ ਹੀ ਜੰਗਮ ਹੈ, ਜਿਹੜਾ ਅਸੀਂ ਕਹਿੰਦੇ ਕਿ ਉਸ ਦਾ ਨਾਮ ਜਪਣ ਵਾਲਾ ਹੈ। ਕਾਇਓ ਧੂਪ ਦੀਪ ਨੈਵੇਦ, ਇਹਦੇ ਅੰਦਰ ਹੀ ਧੂਪ ਹੈ, ਅੰਦਰ ਹੀ ਜੋ ਉਸਨੇ ਪੂਜਾ ਲਈ ਨੈਵੇਦਾ ਕਰਦੇ ਖੀਰ ਆਦਿ, ਕਾਇਓ ਪੂਜਿਓ ਪਾਤੀ, ਸਾਰਾ ਕੁਛ ਅੰਦਰ ਹੈ। ਸੋ ਪੂਜਣ ਲਈ ਵੀ ਸਾਰਾ ਕੁਛ, ਉਹ ਕਹਿੰਦੇ ਗਗਨ ਮੈਂ ਥਾਲ ਰਵੀ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਸੋ ਇਹ ਸਰੀਰ ਜਿਹੜਾ ਹੈ ਇਹਦੇ ਅੰਦਰ ਹੀ ਸਾਰਾ ਕੁਛ ਹੈ। ਸਤਿਗੁਰ ਪੀਪਾ ਜੀ ਜੋ ਕਹਿ ਰਹੇ ਹੈ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਲਿਓ ਲਖਾਵੇ। ਸੋ ਐਸਾ ਅਸੀਂ ਬਾਰ-ਬਾਰ ਹਰ ਇੱਕ ਸਵਾਸ ਨਾਲ ਉਹਨੂੰ ਜਪੀਏ ਅਤੇ ਮਨ ਜਿਹੜਾ ਸਾਡਾ ਇਸ ਦੁਨੀਆ ਤੋਂ ਉਪਰਾਮ ਹੋ ਜਵੇ, ਉਦਾਸ ਹੋ ਜਵੇ, ਫਿਰ ਅਸੀਂ ਇਸ ਰਸਤੇ ਤੇ ਚੱਲ ਕੇ ਇਹ ਮੰਜ਼ਿਲ ਤੈਅ ਕਰ ਸਕਦੇ ਹਾਂ। ਕਿਉਂਕਿ ਇਹ ਜਿਹੜਾ ਸਰੀਰ ਹੈ ਇਸ ਨੂੰ ਹੀ ਮੰਦਰ ਬਣਾਉਣਾ ਹੈ, ਇਸ ਦੇ ਵਿੱਚ ਹੀ ਉਹ ਬੈਠਾ ਹੈ, ਇਹਦੇ ਵਿੱਚੋਂ ਹੀ ਅਸੀਂ ਦੇਖਣਾ ਹੈ। ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ ਕਿ ਹਰ ਮੰਦਰ ਇਹ ਸਰੀਰ ਹੈ। ਇਹ ਜਿਹੜਾ ਸਰੀਰ ਹੈ ਇਹ ਹਰੀ ਦਾ ਮੰਦਰ ਹੈ। ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਜਿਹੜੇ ਚੱਲਣਗੇ, ਜਿਹੜਾ ਗਿਆਨ ਦੇ ਨਾਲ ਸੁਰਤ ਉੱਚੀ ਕਰਕੇ ਉਹ ਪਰਮਾਤਮਾ ਦਾ ਰਤਨ ਜਿਹੜਾ ਪ੍ਰਗਟ ਹੋ ਜਾਂਦਾ। ਮਨਮੁਖ ਮੋਲ ਨਾ ਜਾਣੇ, ਮਾਨਸ ਹਰ ਮੰਦਰ ਨਾ ਹੋਏ।
ਪਰ ਕਹਿੰਦੇ ਜਿਹੜਾ ਨਾਸਤਕ ਹੈ, ਜਿਹੜਾ ਰੱਬ ਨੂੰ ਮੰਨਦਾ ਨਹੀਂ ਹੈ, ਉਹ ਬਿਲਕੁਲ ਨਹੀਂ ਜਾਣਦਾ ਕਿ ਪਰਮਾਤਮਾ ਜਿਹੜਾ ਇਸ ਮਾਨਸ ਦੇ ਵਿੱਚ ਨਹੀਂ ਆਉਂਦਾ, ਉਹ ਜਨਮ ਨਹੀਂ ਲੈਂਦਾ। ਕਹਿਣ ਦਾ ਭਾਵ ਉਹ ਜਨਮ ਨਹੀਂ ਲੈਂਦਾ, ਲੇਕਿਨ ਇਸ ਸ੍ਰਿਸ਼ਟੀ ਨੂੰ ਸਾਜ ਕੇ ਉਹ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਉਹਨੂੰ ਅੰਦਰੋਂ ਹੀ ਅਸੀਂ ਦੇਖਣਾ ਹੈ। ਦਸਵਾਂ ਦਵਾਰ ਜਿਹੜਾ ਅਸੀਂ ਉਹਦੇ ਵਿੱਚ ਜਿੱਥੇ ਜੋਤ ਜਗ ਰਹੀ, ਉਸ ਜੋਤ ਨਾਲ ਜੋਤ ਰਲਾਉਣੀ ਹੈ। ਇਸੇ ਕਰਕੇ ਉਹ ਕਹਿੰਦੇ ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਦੇ ਨਾਲ ਸਾਡੇ ਵਿੱਚ ਜਿਹੜਾ ਸਾਨੂੰ ਗਿਆਨ ਦੇ ਨਾਲ ਅਸੀਂ ਉਸ ਦਾ ਦਸਵਾਂ ਦਵਾਰ ਦੇਖ ਸਕਦੇ ਹਾਂ। ਇਸੇ ਕਰਕੇ ਉਹ ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਸਿੱਖਿਆ ਜਿਹੜੀ ਹੈ ਸਾਨੂੰ ਕਿਤੇ ਮਿਲ ਜਵੇ, ਅਸੀਂ ਸਮਝ ਜਾਈਏ ਕਿ ਦੁਨੀਆ ਕੂੜ ਹੈ, ਤਾਂ ਫਿਰ ਸਾਡੀ ਮੱਤ ਜਿਹੜੀ ਹੈ ਉਹ ਉੱਪਰ ਉੱਠੂਗੀ, ਇਸ ਦੁਨੀਆ ਤੋਂ ਉੱਪਰ ਉੱਠੂਗੀ। ਤਾਂ ਫਿਰ ਉੱਥੇ ਆਪਾਂ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਜਦੋਂ ਫਿਰ ਆਪਾਂ ਉੱਥੇ ਪਹੁੰਚਦੇ ਹਾਂ, ਉੱਥੇ ਮਤ ਵੀ ਸੁਰਤ ਵੀ ਘੜੀ ਜਾਣੀ ਹੈ। ਮਨ ਨੇ ਘੜਾਉਣਾ, ਬੁੱਧ ਨੇ ਘੜਾਉਣਾ, ਸੂਖਸ਼ਮ ਹੈ। ਇਸੇ ਕਰਕੇ ਉਹ ਕਹਿੰਦੇ ਏਕ ਬਸਤ ਬੁਝੇ ਤਾਂ ਹੋਵੇ ਪਾਕ, ਬਿਨ ਬੁਝੇ ਤੂੰ ਸਦਾ ਨਾ ਪਾਕ। ਜੇ ਤੂੰ ਕਹੇ ਕਿ ਮੈਂ ਇਸ ਗੱਲ ਦੇ ਨਾਲ ਪਵਿੱਤਰ ਹੋ ਗਿਆ, ਜੇਕਰ ਤੂੰ ਉਸ ਨੂੰ ਇੱਕ ਨੂੰ ਜਾਣਿਆ ਨਹੀਂ, ਉਹਨੂੰ ਬੁੱਝਿਆ ਨਹੀਂ, ਤੂੰ ਤਾਂ ਕਹਿੰਦੇ ਸਦਾ ਹੀ ਅਪਵਿੱਤਰ ਹੈ, ਤੂੰ ਤਾਂ ਪਵਿੱਤਰ ਹੋ ਹੀ ਨਹੀਂ ਸਕਦਾ। ਜਿਸ ਨੇ ਉਸ ਨੂੰ ਪਛਾਣ ਲਿਆ, ਜਾਣ ਲਿਆ, ਦੇਖ ਲਿਆ, ਪਾ ਲਿਆ ਗਿਆਨ ਕਰਕੇ, ਉਹ ਹੀ ਸਿਰਫ ਪਵਿੱਤਰ ਹੋਏ ਦੁਨੀਆ ਤੇ, ਬਾਕੀ ਤਾਂ ਸਾਰੇ ਅਪਵਿੱਤਰ ਹੈ। ਇਹ ਤਰ੍ਹਾਂ ਪੱਤ ਪਵੜੀਆ ਚੜੀਏ ਹੋਈ ਅਕੀਸ, ਸੁਣ ਗਲਾ ਆਕਾਸ਼ ਕੀ ਕੀਟਾ ਆਈ ਰੀਸ। ਕਹਿੰਦੇ ਉੱਪਰ ਉੱਠਣ ਲਈ ਹਰ ਇੱਕ ਦਾ ਜੀ ਕਰਦਾ ਕਿ ਸੁਰਤ ਉੱਪਰ ਉੱਠੇ। ਕੀੜੀਆਂ ਨੂੰ ਵੀ ਕਹਿੰਦੇ ਲੱਗਦਾ ਕਿ ਅਸੀਂ ਵੀ ਉੱਪਰ ਉੱਠੀਏ, ਕੀੜੀਆਂ ਨੂੰ ਵੀ ਰੀਸ ਆਉਂਦੀ ਹੈ, ਪਰ ਉੱਥੇ ਤੱਕ ਉੱਚਾ ਉੱਡ ਨਹੀਂ ਸਕਦੀਆਂ, ਕਿਉਂਕਿ ਜੋ ਸਾਇੰਸ ਨੇ ਸਿੱਧ ਕੀਤਾ ਹੈ ਕਿ ਘੱਟੋ ਘੱਟ ਦੋ ਸੌ ਮੀਲ ਤੱਕ ਧਰਤੀ ਦੀ ਖਿੱਚ ਹੈ। ਇਸੇ ਕਰਕੇ ਸਾਡੀ ਸੁਰਤ ਜਿਹੜੀ ਉੱਪਰ ਉੱਠਣੀ, ਇਸ ਦਾਇਰੇ ਤੋਂ ਬਾਹਰ ਲੈ ਕੇ ਜਾਣਾ ਸੁਰਤ ਨੂੰ, ਤਾਂ ਹੀ ਹੈ ਜੇਕਰ ਸਾਨੂੰ ਪੂਰਨ ਬ੍ਰਹਮ ਗਿਆਨੀ ਦੇ ਸ਼ਬਦ ਤੋਂ ਅਸੀਂ ਉਸ ਸ਼ਬਦ ਦੀ ਖੋਜ ਕਰ ਲਈਏ, ਫਿਰ ਸਾਡੀ ਸੁਰਤ ਉੱਪਰ ਉੱਚੀ ਉੱਠ ਸਕਦੀ ਹੈ। ਕਿਉਂਕਿ ਜਿਹੜਾ ਵਿਗਿਆਨ ਹੈ ਇਹ ਅੱਖਾਂ ਦਾ ਵਿਸ਼ਾ ਹੈ, ਪਰ ਜਿਹੜਾ ਧਰਮ ਹੈ ਇਹ ਜ਼ਬਾਨ ਦਾ ਵਿਸ਼ਾ ਹੈ, ਬਾਰ-ਬਾਰ ਆਖਣਾ। ਇਸੇ ਕਰਕੇ ਤਿੰਨ ਇੰਦਰੇ ਜਿਹੜੇ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾਇਆ। ਅੱਖ, ਕੰਨ, ਜ਼ਬਾਨ, ਇਹ ਤਿੰਨ ਇੰਦਰੇ ਬਹੁਤ ਜ਼ਿਆਦਾ ਜ਼ਰੂਰੀ ਹਨ। ਇਸੇ ਕਰਕੇ ਉਹ ਕਹਿੰਦੇ ਇੱਕ ਦੂ ਜੀਭੌ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਤਰਾ ਪੱਤ ਪਵੜੀਆ ਚੜੀਏ ਹੋਏ ਅਕੀਸ, ਸੁਣ ਗਲਾ ਆਕਾਸ਼ ਕੀ ਕੀਟਾ ਆਈ ਰੀਸ। ਰੀਸ ਕਰਦੇ ਹੈ। ਇਸੇ ਕਰਕੇ ਕਹਿੰਦੇ ਕੋਈ ਗੁਰੂਆਂ ਦੇ ਦਰਬਾਰ ਦੇ ਵਿੱਚ ਪਹੁੰਚਿਆ ਤੇ ਜਦੋਂ ਗੁਰੂਆਂ ਨੇ ਕਿਹਾ ਕੋਈ ਕਲਾਮ ਸੁਣਾ, ਤੇ ਉਹ ਕਹਿੰਦੇ ਕਲਾਮ ਲੱਗਾ ਸੁਣਾਉਣ, ਕਹਿੰਦੇ ਚੁੱਪ ਬੇਅੜਿਆ ਚੁੱਪ ਬੇਅੜਿਆ ਇੱਥੇ ਬੋਲਣ ਦੀ ਨਹੀਂ ਜਾਏ। ਇਹਦਾ ਮਤਲਬ ਚੁੱਪ ਕਰ ਜਾ। ਪਰ ਗੁਰੂ ਕਹਿੰਦੇ ਨਹੀਂ, ਜੀਵਨ ਵੀ ਹੈ ਤੇ ਮੌਤ ਵੀ ਯਾਦ ਰੱਖਣੀ ਹੈ, ਬੋਲਣਾ ਵੀ ਹੈ, ਦੁਨੀਆ ਦੇ ਵਿੱਚ ਬੋਲਣਾ ਵੀ ਜ਼ਰੂਰੀ ਹੈ। ਇਸੇ ਕਰਕੇ ਉਹਨਾਂ ਨੇ ਫਿਰ ਕਿਹਾ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ, ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆਂ ਮਰ ਰਹੀਏ। ਉਸ ਕਲਾਮ ਨੂੰ ਸੁਣਾਉਣ ਵਾਲੇ ਨੂੰ ਕਹਿ ਦਿੱਤਾ ਪਹਿਲੇ ਪਾਤਸ਼ਾਹ ਨੇ ਕਿ ਨਹੀਂ, ਜਿੰਨੀ ਦੇਰ ਦੁਨੀਆ ਤੇ ਜੀਵਨ ਹੈ ਕੁਛ ਕਹੀਏ ਕੁਛ ਸੁਣੀਏ, ਭਾਲ ਰਹੇ ਹਮ ਰਹਿਣ ਨਾ ਪਾਇਆ। ਇੱਥੇ ਰਹਿਣ ਦੀ ਬੜੇ ਕੋਸ਼ਿਸ਼ ਕਰਦੇ ਹੈ ਪਰ ਇੱਥੇ ਰਹਿ ਨਹੀਂ ਕੋਈ ਸਕਦਾ, ਸਭ ਨੇ ਜਾਣਾ। ਪਰ ਜਿਨ੍ਹਾਂ ਨੇ ਪਾਇਆ ਉਹ ਕਹਿੰਦੇ ਜੀਵਤਿਆਂ ਮਰ ਰਹੀਏ, ਉਹ ਜਿੰਦੇ ਹੀ ਮਰ ਰਹਿੰਦੇ ਹੈ, ਉਹਦੇ ਨਾਲ ਜੁੜ ਜਾਂਦੇ ਹੈ। ਇਸੇ ਕਰਕੇ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਉਹ ਕਹਿੰਦੇ ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਜਿਹਦੇ ਤੇ ਕਿਰਪਾ ਹੋ ਗਈ ਉਹਦੀ, ਉਹ ਉਸ ਨੂੰ ਪਾ ਲੈਂਦੇ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਹੋਣ। ਜਦੋਂ ਉਹਨਾਂ ਦੀ ਕਿਰਪਾ ਹੋ ਜਾਂਦੀ ਹੈ ਸਭ ਉਹਨਾਂ ਦਾ ਕੀਤੇ ਹੋਏ ਕਰਮ ਕੱਟੇ ਜਾਂਦੇ ਹੈ। ਇਸੇ ਕਰਕੇ ਕਹਿੰਦੇ ਕਬੀਰ ਪਾਤਸ਼ਾਹ ਘਰ ਨਹੀਂ ਸੀ ਤੇ ਕੋਈ ਮਰੀਜ਼ ਆਇਆ ਕਿ ਮੇਰਾ ਦੁੱਖ ਦੂਰ ਹੋ ਜਾਵੇ। ਮਾਤਾ ਲੋਈ ਨੇ ਉਸ ਨੂੰ ਕਿਹਾ ਰਾਮ ਕਹਿ। ਤਿੰਨ ਵਾਰੀ ਉਸਨੇ ਰਾਮ ਕਿਹਾ, ਉਹ ਠੀਕ ਹੋ ਗਿਆ। ਉਹ ਜਾਂਦਾ ਹੋਇਆ ਕਹਿ ਰਿਹਾ ਧੰਨ ਕਬੀਰ ਧੰਨ ਕਬੀਰ ਧੰਨ ਕਬੀਰ। ਕਬੀਰ ਸਾਹਿਬ ਅੱਗੇ ਮਿਲ ਗਏ। ਉਹ ਕਹਿੰਦੇ ਉਸ ਨੂੰ ਪੁੱਛ ਕੇ ਆ ਕੇ ਘਰ ਕਹਿੰਦੇ ਲੋਈ ਜੀ ਤਾਂ ਠੀਕ ਨਹੀਂ ਕੀਤਾ। ਕਹਿੰਦੇ ਕੀ ਹੋਇਆ? ਕਹਿੰਦੇ ਤਿੰਨ ਵਾਰੀ ਕਿਉਂ ਕਹਿਣਾ ਪਿਆ? ਇੱਥੇ ਤਾਂ ਇੱਕ ਵਾਰੀ ਰਾਮ ਕਹਿਣ ਦੇ ਨਾਲ ਮੁਖ ਚੋਂ ਜੇਕਰ ਇੱਕ ਮਨ ਹੋ ਕੇ ਰਾਮ ਕਿਹਾ ਜਾਵੇ, ਇਹ ਦੇਹ ਤਾਂ ਕੀ ਸਾਰਾ ਪਿੰਡ ਪਵਿੱਤਰ ਹੋ ਜਾਂਦਾ, ਪਰ ਤਿੰਨ ਵਾਰੀ ਕਿਉਂ ਕਹਿਣਾ ਪਿਆ? ਇਸੇ ਕਰਕੇ ਉਹਨਾਂ ਨੇ ਕਿਹਾ ਕਬੀਰ ਸੋਈ ਮੁਖ ਧੰਨ ਹੈ ਜਾਂ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋਗਰਾਮ। ਇਹ ਕਹਿੰਦੇ ਦੇਹੀ ਤਾਂ ਕੀ ਹੈ, ਉਹ ਸਾਰਾ ਪਿੰਡ ਜਿਹੜਾ ਪਵਿੱਤਰ ਹੋ ਜਾਂਦਾ, ਕਿਉਂਕਿ ਜਿਹੜੇ ਮੁਖ ਤੋਂ ਉਸ ਦਾ ਰਾਮ ਦਾ ਨਾਮ ਨਿਕਲਦਾ। ਪਰ ਨਿਕਲਣ ਦਾ ਢੰਗ ਹੈ ਕਿ ਰਸਨਾ ਜਪੇ, ਕੰਨ ਸੁਣ ਕੇ ਹਿਰਦੇ ਤੱਕ ਉਸ ਨੂੰ ਨਾਮ ਨੂੰ ਲੈ ਕੇ ਜਾਣ, ਹਿਰਦਾ ਉਸ ਦੇ ਨਾਮ ਦੇ ਵਿੱਚ ਰੰਗਿਆ ਜਾਵੇ। ਪਰ ਲੋਕ ਜਿਹੜੇ ਹੈ, ਲੋਕ ਦਿਖਾਵਾ ਜਿਹੜੇ ਕਰ ਰਹੇ ਹੈ, ਉਹ ਤਾਂ ਅੱਖਾਂ ਮੀਟ ਲੈਂਦੇ ਹੈ, ਨੱਕ ਬੰਦ ਕਰ ਲੈਂਦੇ ਹੈ ਤੇ ਖੱਪਰ ਮੂਹਰੇ ਰੱਖ ਕੇ ਦੁਨੀਆ ਨੂੰ ਕਹਿ ਰਹੇ ਕਿ ਮੈਂ ਰੱਬ ਨਾਲ ਜੁੜ ਗਿਆ। ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਕਿੱਥੇ ਬੈਠਾ ਤੇ ਕਿੱਥੇ ਮੇਰੇ ਅੱਗੇ ਪਿੱਛੇ ਕੀ ਹੈ। ਪਰ ਦੁਨੀਆ ਦੇ ਨਾਲ ਧੋਖਾ ਕਰਨ ਲਈ ਕਹਿੰਦੇ ਜਗਨਨਾਥ ਵਿਖੇ ਜਦੋਂ ਸਤਿਗੁਰੂ ਜਾਂਦੇ ਹੈ ਤੇ ਉੱਥੇ ਇੱਕ ਇਸੇ ਤਰੀਕੇ ਦੇ ਨਾਲ ਬੈਠਾ, ਉਂਗਲਾਂ ਦੇ ਨਾਲ ਨੱਕ ਫੜਿਆ, ਅੱਖਾਂ ਬੰਦ ਕੀਤੀਆਂ ਤੇ ਕਹਿ ਰਿਹਾ ਕਿ ਮੈਂ ਰੱਬ ਨਾਲ ਜੁੜ ਗਿਆ। ਕਲ ਮੈਂ ਰਾਮ ਰਾਮ ਨਾਮ ਸਾਰ, ਅੱਖ ਤਾਂ ਮੀਟੇ ਨਾਕ ਪਕੜੇ ਠੱਗਣ ਕੋ ਸੰਸਾਰ। ਕਹਿੰਦੇ ਅੱਖਾਂ ਮੀਟ ਲਈਆਂ, ਨੱਕ ਫੜ ਲਿਆ, ਕਾਹਦੇ ਲਈ? ਸੰਸਾਰ ਨੂੰ ਠੱਗਣ ਲਈ। ਇਹ ਕਲਯੁਗ ਦੇ ਵਿੱਚ ਕਹਿੰਦੇ ਇਹੋ ਹੋ ਰਿਹਾ, ਪਰ ਉਹਨਾਂ ਨੇ ਕਿਸੇ ਵੀ ਯੁੱਗ ਨੂੰ ਮਾੜਾ ਨਹੀਂ ਕਿਹਾ। ਕਲ ਮੈਂ ਰਾਮ ਨਾਮ ਸਾਰ, ਚਾਹੇ ਕਲਯੁਗ ਹੈ, ਚਾਹੇ ਸਤਯੁਗ, ਚਾਹੇ ਕੋਈ ਵੀ ਹੈ, ਸਮਾਂ ਇੱਕੋ ਹੀ ਹੈ। ਉਸ ਪਰਮਾਤਮਾ ਦਾ ਨਾਮ ਸਦਾ ਹੀ ਇੱਕ ਹੈ। ਪਰ ਦੁਨੀਆ ਕਹਿੰਦੇ ਅੱਖੀਆਂ ਹੀ ਮੀਟੇ ਨਾਕ ਪਕੜੇ ਠੱਗਣ ਕੋ ਸੰਸਾਰ। ਆਂਟ ਸੇਤੀ ਨਾਕ ਪਕੜੇ ਸੂਝ ਤੇ ਤਿੰਨ ਲੋ, ਅਗਰ ਪਿੱਛੇ ਕੁਛ ਨਾ ਸੁਝੇ ਇਹ ਪਦਮ ਅਲੋ। ਕਹਿੰਦੇ ਕੰਨ ਉਂਗਲਾਂ ਦੇ ਨਾਲ, ਅੰਗੂਠੇ ਨਾਲ ਨੱਕ ਪਕੜਿਆ, ਅੱਖਾਂ ਬੰਦ ਕੀਤੀਆਂ ਤੇ ਕਹਿੰਦਾ ਮੈਂ ਤਿੰਨ ਲੋਕ ਨੂੰ ਦੀ ਖਬਰ ਦੇ ਰਿਹਾ। ਪਰ ਸਤਿਗੁਰ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਇਹਦਾ ਜਿਹੜਾ ਜਿਸ ਦੇ ਵਿੱਚ ਲੋਕ ਪੈਸਾ ਪਾ ਰਹੇ ਸੀ, ਉਹ ਚੱਕ ਕੇ ਪਿੱਛੇ ਰੱਖ ਦਿੱਤਾ। ਜਦੋਂ ਉਹਨਾਂ ਅੱਖਾਂ ਖੋਲੀਆਂ, ਤੜਫ ਉੱਠਿਆ ਕਿ ਕਿਸ ਨੇ ਚੱਕਿਆ ਇਹ ਉਹ ਬਾਟਾ ਜਿਹੜਾ, ਖੱਪਰ ਜਿਹੜਾ ਕਿਸ ਨੇ ਚੱਕਿਆ? ਤਾਂ ਉਹਨਾਂ ਲਈ ਸਤਿਗੁਰੂ ਕਹਿ ਰਹੇ ਕਿ ਅਗਰ ਪਿੱਛੇ ਕੁਛ ਨਾ ਸੁਝੇ ਇਹ ਪਦਮ ਅਲੋ। ਲੋਕਾਂ ਨੂੰ ਕਹਿ ਰਿਹਾ ਤਿੰਨ ਲੋਕ ਦੀ ਮੈਂ ਗੱਲਾਂ ਦੱਸ ਰਿਹਾ, ਪਰ ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਤੇਰੇ ਅਗਲੀ ਚੀਜ਼ ਕਿੱਥੇ ਕੀ ਹੈ ਤੇ ਪਿੱਛੇ ਕੀ ਹੈ। ਦੁਨੀਆ ਨੂੰ ਠੱਗ ਰਿਹਾ ਹੈ। ਇਸੇ ਕਰਕੇ ਉਹ ਕਹਿੰਦੇ ਸੁਣ ਗਲਾ ਆਕਾਸ਼ ਕੀ ਕੀਟਾ ਆਈ ਰੀਸ, ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਜਿਨ੍ਹਾਂ ਨੇ ਜਿਨ੍ਹਾਂ ਤੇ ਕਿਰਪਾ ਹੋ ਗਈ ਉਹੀ ਪਵਿੱਤਰ ਹੁੰਦੇ ਹੈ, ਉਹੀ ਨਿਰਮਲ ਹੁੰਦੇ ਹੈ, ਉਹੀ ਉਸ ਦੇ ਨਾਲ ਜੁੜਦੇ ਹੈ। ਬਾਕੀ ਦੁਨੀਆ ਤਾਂ ਜਿਹੜੀ ਅਪਵਿੱਤਰ ਹੀ ਰਹਿ ਜਾਂਦੀ ਹੈ, ਕਿਉਂਕਿ ਰਸਨਾ ਨੇ ਜਪਣਾ ਹੈ। ਨਿਰਮਲ ਤੇ ਸਭ ਨਿਰਮਲ ਹੋਵੇ, ਨਿਰਮਲ ਮਨੁਆ ਹਰ ਸ਼ਬਦ ਪਰੋਏ। ਨਿਰਮਲ ਨਾਮ ਲਾਗੇ ਬੜਭਾਗੀ, ਨਿਰਮਲ ਨਾਮ ਸੁਹਾਵਣਿਆ। ਤੀਜੇ ਪਾਤਸ਼ਾਹ ਕਹਿ ਰਹੇ ਕਿ ਨਿਰਮਲ ਉਹੀ ਹੋਣਾ ਜਿਹੜਾ ਉਸ ਦੇ ਨਾਲ ਜੁੜੂਗਾ। ਜਿਹਦਾ ਮਨ ਨਿਰਮਲ ਹੋ ਗਿਆ, ਸ਼ਬਦ ਦੇ ਨਾਲ ਜੁੜ ਗਿਆ, ਆਪਣੇ ਮਨ ਨੂੰ ਸ਼ਬਦ ਦੇ ਨਾਲ ਪਰੋ ਲਿਆ। ਨਿਰਮਲ ਨਾਮ ਲਾਗੇ ਬੜਭਾਗੀ, ਨਿਰਮਲ ਨਾਮ ਸੁਹਾਵਣਿਆ। ਉਹ ਸੁਹਾਗਾਂ ਵਾਲਾ, ਉਹ ਭਾਗਾਂ ਵਾਲਾ, ਉਹ ਬੜਭਾਗੀ ਹੈ ਜਿਹਦਾ ਉਸ ਦੇ ਨਾਲ ਮਨ ਜੁੜ ਗਿਆ। ਕਿਉਂਕਿ ਇਸ ਰਸਨਾ ਦੇ ਨਾਲ ਅਸੀਂ ਉਸ ਨੂੰ ਜਪਣਾ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਇੱਕ ਦੂ ਜੀਭੌ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਸਿਰਫ ਉਸ ਜਗਦੀਸ਼ ਨੂੰ ਜਪਣਾ ਹੈ, ਉਸ ਦੁਨੀਆ ਦੇ ਮਾਲਕ ਨੂੰ ਜਪਣਾ ਹੈ, ਉਸ ਦਾ ਨਾਮ ਜਪ ਕੇ ਕੰਨਾਂ ਰਾਹੀਂ ਸੁਣ ਕੇ ਹਿਰਦੇ ਤੱਕ ਲੈ ਕੇ ਜਾਣਾ ਹੈ। ਸੋ ਰਸਨਾ ਜਪੀਏ ਏਕ ਨਾਮ, ਈਹਾ ਮੁਖ ਆਨੰਦ ਕਣਾ ਆਗੇ ਜੀ ਕੇ ਸੰਗ ਕਾਮ। ਇੱਥੇ ਜਿਹੜੀ ਰਸਨਾ ਪਰਮਾਤਮਾ ਦਾ ਨਾਮ ਜਪਦੀ ਹੈ, ਕਹਿੰਦੇ ਇੱਥੇ ਵੀ ਉਹਨੂੰ ਸੁੱਖ ਹੈ, ਆਨੰਦ ਦੇ ਵਿੱਚ ਹੈ, ਤੇ ਅੱਗੇ ਵੀ ਜਿਹੜਾ ਰਸਤਾ ਜਿਹੜਾ ਹੈ ਉਹ ਤੈਅ ਕਰਨਾ ਉਹਨੂੰ ਬੜਾ ਸੌਖਾ ਹੈ, ਕਿਉਂਕਿ ਨਾਮ ਪਰਮਾਤਮਾ ਦਾ ਨਾਲ ਜਾਂਦਾ, ਇਹੋ ਹੀ ਕੰਮ ਆਉਣਾ ਹੈ। ਸੋ ਅਸੀਂ ਉਸ ਰਸਨਾ ਦੇ ਨਾਲ ਉਸ ਪਰਮਾਤਮਾ ਦੇ ਨਾਮ ਨੂੰ ਜਪੀਏ ਤੇ ਇਹਨਾਂ ਕੰਨਾਂ ਦੇ ਨਾਲ ਉਸ ਸਿਫਤ ਨੂੰ ਸੁਣੀਏ, ਤਾਂ ਕਿ ਸੁਰਤ ਜਿਹੜੀ ਸਾਡੀ ਹੈ ਇਹ ਰੂਪ ਰੰਗ ਧਨ ਜੋਬਨ ਤੋਂ ਉੱਪਰ ਉੱਠ ਜਾਵੇ, ਤਾਂ ਕਿ ਇਸ ਸੁਰਤ ਨੇ ਉਸ ਦੇ ਦਰ ਤੱਕ ਪਹੁੰਚਣਾ ਹੈ। ਫਿਰ ਹੀ ਉਸ ਪਰਮਾਤਮਾ ਦੀ ਕਿਰਪਾ ਸਾਡੇ ਤੇ ਹੋਣੀ ਹੈ, ਜੇਕਰ ਅਸੀਂ ਇਸ ਮਨ ਨੂੰ ਦੁਨੀਆ ਤੋਂ ਮੋੜ ਕੇ ਉਹਦੇ ਨਾਮ ਦੇ ਵਿੱਚ ਪਰੋ ਲਿਆ, ਉਹਦੇ ਨਾਮ ਦੇ ਵਿੱਚ ਜੋੜ ਲਿਆ, ਉਹਦੇ ਸ਼ਬਦ ਦੇ ਨਾਲ ਜੁੜ ਗਏ। ਨਿਰਮਲ ਮਨੁਆ ਹਰ ਸ਼ਬਦ ਪਰੋਵੇ, ਇਹ ਮਨ ਜਿਹੜਾ ਉਹਦੇ ਸ਼ਬਦ ਦੇ ਨਾਲ ਪਰੋ ਲਿਆ। ਸੋ ਇਸ ਪੌੜੀ ਦੇ ਵਿੱਚ ਸਤਿਗੁਰੂ ਸਮਝਾ ਰਹੇ ਹੈ ਕਿ ਜਿੰਨੇ ਮਰਜ਼ੀ ਅਸੀਂ ਬਾਰ-ਬਾਰ ਨਾਮ ਜਪੀ ਜਾਈਏ, ਲੇਕਿਨ ਜੇਕਰ ਸਾਡਾ ਧਿਆਨ ਕਿਤੇ ਹੋਰ ਹੈ, ਸੁਰਤ ਕਿਤੇ ਹੋਰ ਹੈ, ਮਨ ਵਿੱਚ ਹੋਰ ਹੈ, ਤੇ ਮੁਖ ਜਿਹੜਾ ਸਾਡਾ ਰਾਮ ਰਾਮ ਕਰ ਰਿਹਾ, ਉਹਦੇ ਨਾਲ ਕੁਛ ਨਹੀਂ ਬਣਨਾ। ਸਾਨੂੰ ਇਸ ਜੀਵਨ ਦੇ ਵਿੱਚ ਬਾਜੀ ਜਿੱਤਣ ਲਈ ਇਹ ਦੁਨੀਆ ਨੂੰ ਕੂੜ ਸਮਝਦੇ ਹੋਏ ਉਪਰਾਮ ਹੋ ਕੇ, ਉਦਾਸ ਹੋ ਕੇ ਇਸ ਦੁਨੀਆ ਤੋਂ ਉਸ ਪਰਮਾਤਮਾ ਦੇ ਨਾਲ ਜੁੜਨ ਲਈ ਸ਼ਬਦ ਦੀ ਖੋਜ ਕਰਨੀ ਪੈਣੀ ਹੈ। ਸ਼ਬਦ ਦੀ ਖੋਜ ਕਰਦਿਆਂ ਕਰਦਿਆਂ ਅਸੀਂ ਉਹਦੇ ਨਾਲ ਜੁੜ ਸਕਦੇ ਹਾਂ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਆਪਣਾ ਨਾਮ ਜਪਾਉਣ ਲਈ ਕਿਰਪਾ ਕਰਨ, ਮਿਹਰ ਕਰਨ। ਇਹੋ ਹੀ ਅਰਜ਼ ਅਰਦਾਸ ਅਰਜ਼ੋਈ ਕਰਦੇ ਹੋਏ ਇਹ ਵੀ ਬੇਨਤੀ ਕਰੀਏ ਕਿ ਇਸ ਜੀਵਨ ਦੇ ਵਿੱਚ ਲੱਖਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋਈਆਂ, ਬਾਣੀ ਪੜ੍ਹਦਿਆਂ, ਉਚਾਰਦਿਆਂ, ਸੁਣਦਿਆਂ ਬਹੁਤ ਹੀ ਭੁੱਲਾਂ ਹੋਈਆਂ, ਆਪ ਮਾਫ ਕਰਨ ਵਾਲੇ ਹੋ, ਕਿਰਪਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲਓ, ਨਾਮ ਜਪਾਓ। ਇਹੋ ਹੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।